ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੇ ਤਿੰਨ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਮਾਰਵਾੜੀ ਘੋੜਾ ਗਾ ਅਲੀਸ਼ਾਨ ਬਲੱਡ ਲਾਈਨ ਦਾ, ਦੂਜੀ ਆਹ nukri ਘੋੜੀ ਆ। ਇਹ ਘੋੜੀ ਮੌਕੇ ਤੇ ਖਾਲੀ ਆ ਦੋਸਤੋ। ਉਮਰ ਇਹਦੀ ਵੀਰ ਹੋਣਾਂ ਨੇ 4 ਸਾਲ ਦੱਸੀ ਆ ਤੇ ਕੱਦ 61 ਇੰਚ ਦੱਸਿਆ। ਬਣਤਰਾਂ ਦੀ ਘੋੜੀ ਬਿਲਕੁਲ ਸਾਫ਼ ਆ, ਲੰਮੀ ਲੰਜੀ ਘੋੜੀ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ। ਸੋ ਚੈੱਕ ਕਰਵਾ ਕੇ ਤੁਸੀਂ ਇਹ ਘੋੜੀ ਵੀ ਖਰੀਦ ਸਕਦੇ ਹੋ। ਘੋੜੀ ਤੁਰਦੀ ਤਰਦੀ ਬਹੁਤ ਆ। ਤੇ ਤੀਜਾ ਜਾਨਵਰ ਆ ਜਿਹੜਾ, ਉਹ ਆਹ ਮਾਰਵਾੜੀ ਬਛੇਰੀ ਆ। ਇਹਦੀ ਜਿਹੜੀ ਉਮਰ ਆ 13 ਮਹੀਨੇ ਆ। ਮੱਥੇ ਤੇ ਇਹਦੇ ਪਟਾ ਗਾ, ਪਿਛਲੇ ਦੋ ਪੈਰ ਇਹਦੇ ਚਿੱਟੇ ਆ। ਇਹ ਵੀ ਬਛੇਰੀ ਚੰਗੀ ਬਣਨ ਵਾਲੀ ਆ, ਕੱਦ ਕਾਠ ਸੋਹਣਾ ਕਰਦੀ ਆਉਂਦੀ ਆ। ਸੋ ਪਹਿਲਾਂ ਗੱਲਬਾਤ ਆਪਾਂ ਇਸ ਘੋੜੇ ਬਾਰੇ ਕਰਦੇ ਆ। ਇਹ ਘੋੜਾ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਤੇ ਬਾਕੀ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ। ਕੰਨ ਬਹੁਤ ਜ਼ਿਆਦਾ ਛੋਟਾ, ਸ਼ੌਕੀਨ ਕੰਨ ਆ, ਗਰਦਨ ਗੁਰਦਨ ਲੰਮੀ ਆ ਤੇ ਪਟਾ ਬਹੁਤ ਜ਼ਿਆਦਾ ਸੋਹਣਾ ਗਾ। ਪ੍ਰੋਪਰ ਬਲੇਜ ਆਗਾ, ਉੱਪਰ ਤੋਂ ਲੈ ਕੇ ਹੇਠਾਂ ਤੱਕ ਇੱਕੋ ਜਿਹਾ ਪਟਾ ਗਾ। ਬਾਲ ਭੌਰੀਆਂ ਦਾ ਇਹ ਵੀ ਬਿਲਕੁਲ ਸਾਫ਼ ਆ ਤੇ ਸੋਹਣਾ ਬਹੁਤ ਆ ਘੋੜਾ। ਖੜਨੀ ਕਰਨੀ ਤੁਸੀਂ ਇਹਦੇ ਦੇਖ ਸਕਦੇ ਹੋ। ਪੈਰ ਪੂਰ ਇਹਦਾ ਕੋਈ ਨਹੀਂ ਚਿੱਟਾ, ਕੱਲਾ ਮੱਥੇ ਤੇ ਪਟਾ ਗਾ, ਬਾਕੀ ਸਾਰਾ ਜੈਡ ਬਲੈਕ ਆ। ਸੋ ਨਖਰਾ ਨੁਖਰਾ ਸੁਹੱਪਣ ਘੋੜੇ ਦੇ ਵਿੱਚ ਬੜਾ ਜ਼ਿਆਦਾ ਹੈਗਾ। ਸੋ ਇਹ ਘੋੜਾ ਵੀਰ ਹੋਣਾਂ ਨੇ ਸੇਲ ਕਰਨਾ, ਜੇ ਕਿਸੇ ਦਾ ਵਿਚਾਰ ਬਣਦਾ ਗਾ ਤਾਂ ਤੁਸੀਂ ਫੋਨ ਲਾ ਲਿਓ। ਸਕਰੀਨ ਦੇ ਉੱਤੇ ਆਪਾਂ ਬਾਈ ਜਗਜੀਤ ਦਾ ਕੰਟੈਕਟ ਨੰਬਰ ਦੇਤਾ, ਪਿੰਡ ਕੋਇਰ ਸਿੰਘ ਵਾਲੇ ਦਾ। ਪਿੰਡ ਕੋਇਰ ਸਿੰਘ ਵਾਲਾ ਜਿਹੜਾ ਇਹ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ ਘੋੜਾ ਚੰਗਾ ਮਿੱਤਰੋ। ਸੋ ਆ ਜਿਹੜੀ nukri ਘੋੜੀ ਤੁਹਾਨੂੰ ਆਪਾਂ ਦਿਖਾਈ ਆ, ਇਹ ਵੀ ਘੋੜੀ ਬਣਤਰਾਂ ਦੀ ਚੰਗੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ, ਕੰਨ ਵੀ ਜੁੜਵਾਂ ਇਹਦਾ, ਸ਼ੌਕੀਨ ਕੰਨ ਆਗਾ। ਲੈਂਥ ਲੁੰਥ ਤੁਸੀਂ ਦੇਖ ਸਕਦੇ ਹੋ, ਬਾਡੀ ਦੀ ਚੰਗੀ ਆ ਤੇ ਚੰਗੇ ਘੋੜੇ ਤੋਂ ਮੇਟ ਕਰਾ ਕੇ ਤੋਂ ਆਪਾਂ ਸੋਹਣਾ ਬੱਚਾ ਲੈ ਸਕਦੇ ਹਾਂ। ਤੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਘੋੜੀ ਖਰੀਦਣਾ ਚਾਹੁੰਦਾ ਤਾਂ ਵੀ ਤੁਸੀਂ ਫੋਨ ਕਰ ਸਕਦੇ ਹੋ। ਤੇ ਜਿਹੜੀ ਰੇਟ ਦੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਜਗਜੀਤ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, 88728 36747। ਤੇ ਜਿਹੜਾ ਇਹ ਪਿੰਡ ਆ ਕੋਇਰ ਸਿੰਘ ਵਾਲਾ, ਭਗਤੇ ਤੋਂ ਤਕਰੀਬਨ ਇਹ 13-14 ਕਿਲੋਮੀਟਰ ਦੂਰ ਪਿੰਡ ਆ ਤੇ ਉੱਥੇ ਜਾ ਕੇ ਤੁਸੀਂ ਇਹ ਦੋਨੇ ਤਿੰਨੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਘੋੜੀ ਦੇ ਵਿੱਚ ਨਖਰਾ ਨੁਖਰਾ ਚੰਗਾ, ਚੰਗੀ ਬੇਲ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਗਰਦਨ ਦੀ ਲੰਬਾਈ ਤੇ ਮੂੰਹ ਮਹਾਂਦਰੇ ਦੀ ਘੋੜੀ ਬੜੀ ਸੋਹਣੀ ਆ, ਗੁਲਾਬੀਪਣ ਵੀ ਹੈਗਾ ਮਾੜਾ ਮੋਟਾ। ਬਾਕੀ ਛਿਪਕਾ ਤੁਹਾਨੂੰ ਇਹਦੇ ਦਿਖਾਈ ਦੇ ਜਾਣਾ ਜਿੰਨਾ ਕੁ ਹੈਗਾ, ਪਿਛਲੀਆਂ ਲੱਤਾਂ ਦੇ ਵਿਚਕਾਰ ਆ ਸਪੌਟ ਜਿੰਨੇ ਕੁ ਹੈਗੇ ਇਹਦੇ, ਤੇ ਵੈਸੇ ਘੋੜੀ ਸਾਫ਼ ਆ। ਸੋ ਪਹਿਲਾਂ ਵੀ ਵੀਰ ਹੋਣਾਂ ਨੇ ਦੱਸਿਆ ਵੀ ਇਹਨੇ ਚੰਗੇ ਬੱਚੇ ਦਿੱਤੇ ਆ, ਬਰੀਡਿੰਗ ਵਾਸਤੇ ਚੰਗੀ ਘੋੜੀ ਆ।
ਤੇ ਕਾਲ ਕਰ ਲਿਓ ਜਿਹਨੇ ਇਹ ਨੁਕਰੀ ਘੋੜੀ ਖਰੀਦਣੀ ਹੋਈ ਮਿੱਤਰੋ। ਤੇ ਤੀਜਾ ਜਾਨਵਰ ਜਿਹੜਾ ਤੁਹਾਨੂੰ ਆਪਾਂ ਆਹ ਦੱਸਿਆ ਸੀਗਾ, ਇਹ 13 ਮਹੀਨਿਆਂ ਦੀ ਵਛੇਰੀ ਆ। ਸੇਰੇ ਸਰਪੰਚ ਦੇ ਕੋਲੇ ਜਿਹੜਾ ਰਸੂਲਪੁਰ ਵਾਲਿਆਂ ਕੋਲੇ ਪਹਿਲਾਂ ਮਾਰਵਾੜੀ ਘੋੜਾ ਹੁੰਦਾ ਸੀ ਰਾਜਰੂਪ, ਉਸ ਘੋੜੇ ਦੀ ਬੱਚੀ ਆ ਇਹ। ਮੱਥੇ ਤੇ ਪਟਾ ਇਹਦੇ, ਪਿਛਲੇ ਦੋ ਪੈਰ ਚਿੱਟੇ ਆ, ਵਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਕੱਦ ਇਹਦਾ ਹੈਗਾ ਤਕਰੀਬਨ 57 ਤੋਂ 58 ਇੰਚ ਦੇ ਵਿੱਚ ਵਿੱਚ। ਇੰਨੀ ਕੁ ਹਾਈਟ ਇਹਦੀ ਹੈਗੀ ਆਗੀ ਮਿਣਤੀ ਵਾਲੀ, ਅੰਦਾਜ਼ਾ ਹਾਈਟ ਜਿਹੜੀ ਮੈਂ ਤੁਹਾਨੂੰ ਦੱਸੀ ਆ ਵੀ ਇਦੂੰ ਘਟਦੀ ਨਹੀਂ। ਸੋ ਜਿਹਨੇ ਇਹ ਵਛੇਰੀ ਖਰੀਦਣੀ ਹੋਈ ਤਾਂ ਵੀ ਤੁਸੀਂ ਫੋਨ ਕਰ ਸਕਦੇ ਹੋ ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਤੇ ਬਾਈ ਦੇ ਪਿੰਡ ਕੋਇਰ ਸਿੰਘ ਵਾਲਾ ਜਾ ਕੇ ਤੁਸੀਂ ਜਗਜੀਤ ਦੇ ਇਹ ਤਿੰਨੇ ਜਾਨਵਰ ਦੇਖ ਕੇ ਖਰੀਦ ਸਕਦੇ ਹੋ। ਆਪਾਂ ਜਿਹੜਾ ਇਹ ਨੰਬਰ ਆਗਾ ਸਕਰੀਨ ਤੇ ਡਿਸਪਲੇ ਕਰਤਾ, 88728 36747। ਸੋ ਤਿੰਨੇ ਜਾਨਵਰਾਂ ਚੋਂ ਜਿਹੜਾ ਵੀ ਤੁਸੀਂ ਖਰੀਦਣਾ, ਚਾਹੇ ਘੋੜਾ, ਚਾਹੇ ਨੁਕਰੀ ਘੋੜੀ ਜਾਂ ਮਾਰਵਾੜੀ ਬਛੇਰੀ, ਤਾਂ ਫੋਨ ਲਾ ਲਿਓ।